ਮੈਂ ਬਲਾਕ ਦਾ ਪ੍ਰਧਾਨ ਹਾਂ, ਮੇਰੇ ਵਰਕਰ ਹੈ, ਸਾਡੀ ਪਾਰਟੀ ਦੇ ਵਰਕਰ ਹੈ ਸਾਰੇ। ਅਸੀਂ ਧੱਕਾ ਨਹੀਂ ਕਰਾਂਗੇ ਵਰਕਰਾਂ ਨਾਲ।
ਮੈਂ ਵੀ ਨਹੀਂ ਹੋਣ ਦੇਣਾ।
ਅਸੀਂ ਤੇ ਦੇਖੂਗੇ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲੇ ਚੱਲੇ ਫਿਰ ਕਿਆ ਹੋ ਗਿਆ? ਚੱਲੇ ਵੀ ਖਾ ਲੂੰਗਾ ਸਾਨੂੰ, ਤੁਸੀਂ ਖਾ ਲੂੰਗੇ ਸਾਨੂੰ।
ਹਰਜੋਤ ਬੈਂਸ
ਮੁਰਦਾਬਾਦ।
ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇ
ਸਾਡਾ ਪਿੰਡ ਆ ਪਿੰਡ ਬਾਸੋਵਾਲ। ਮੈਂ ਮਨਜੀਤ, ਸਾਡੇ ਵੱਡੇ ਬ੍ਰਦਰ ਹੈ ਸਾਈਂ ਟੈਂਟ ਹਾਊਸ, ਉਹਦਾ ਨਾਮ ਹੈ ਬਬਲੂ ਜਸਮੇਰ ਸਿੰਘ। ਤੇ ਸਾਡੇ ਕੋਲ ਦੋ ਬੰਦੇ ਕੰਮ ਕਰਦੇ ਸੀ, ਉਹਨੇ ਪਰਚਾ ਕੀਤਾ ਇਹਨਾਂ ਉੱਪਰ, ਦੂਸਰੀ ਪਾਰਟੀ ਉੱਪਰ। ਤੇ ਇਹ ਕਹਿ ਰਿਹਾ, ਸਾਡੇ ਉੱਪਰ ਇਲਜ਼ਾਮ ਲਗਾ ਰਿਹਾ ਵੀ ਤੁਸੀਂ ਇਹ ਸਾਰਾ ਕੁਝ ਕਰਵਾਇਆ, ਵੀ ਤੁਹਾਡਾ ਵਿੱਚ ਇਨਵੋਲਵ ਹੈ, ਜਦ ਕਿ ਉਹ ਲੇਡੀਜ਼ ਦੇ ਵਿੱਚ ਦੋ ਗਵਾਹ ਹੈ, ਉਹਨੇ ਜੋ ਕੁਝ ਕਿਹਾ ਹੈ ਵੀ ਸਾਡੇ ਨਾਲ ਧੱਕਾ ਹੋਇਆ ਹੈ।
ਧਰਨਾ ਦਿੱਤਾ ਗਿਆ ਜੀ, ਕੀ ਮਾਮਲਾ ਹੈ? ਇਹ ਜੀ ਕੇਸ ਰਜਿਸਟਰ ਹੋਇਆ ਹੈਗਾ, ਉਹਦੇ ਸੰਬੰਧ ਦੇ ਵਿੱਚ ਪਰਚਾ ਦਿੱਤਾ ਹੈਗਾ।
ਜੀ ਸਰ। ਕੀ ਪਰਚਾ ਹੈ ਸਰ, ਕੀ ਮਾਮਲਾ?
ਮਾਮਲਾ ਐਸਸੀ ਐਕਟ ਦਾ ਹੈਗਾ ਜੀ। ਠੀਕ ਹੈ, ਕੋਈ ਲੜਾਈ ਝਗੜਾ ਸੀਗਾ, ਪੈਸਿਆਂ ਦਾ ਲੈਣ ਦੇਣ ਸੀਗਾ, ਕੋਈ ਐਸਸੀ ਕਮਿਊਨਿਟੀ ਦੇ ਸੀਗੇ। ਜਦੋਂ ਪੈਸੇ ਲੈਣ ਗਏ, ਉਹਨਾਂ ਦੀ ਗੱਲਬਾਤ ਹੋਈ ਤੇ ਉਹਨਾਂ ਨੂੰ ਉਹਨਾਂ ਦੇ ਜਾਤੀ ਸੂਚਕ ਸ਼ਬਦ ਕਹੇ, ਉਹਨਾਂ ਨੂੰ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਤੇ ਇਹ ਕੇਸ ਰਜਿਸਟਰ।
ਇਹ ਬਾਸੋਵਾਲ ਪਿੰਡ ਦੀ ਗੱਲ ਹੈ ਜੀ। ਜਿਸ ਦਿਨ ਦਾ ਇਲੈਕਸ਼ਨ ਹੋਇਆ ਵਾ, ਉਦੋਂ ਤੋਂ ਹੀ ਸਾਰੇ ਪਿੰਡ ਦਾ ਵਕਤ ਬਾਬਾ ਦੋ ਚਾਰ ਬੰਦੇ ਨੇ, ਉਹ ਵੀ ਬਾਸੋਵਾਲ ਦੇ ਹੈ। ਅਸਲੀ ਗੱਲ ਇਹ ਹੈ ਕਿ ਇਲੈਕਸ਼ਨ ਦਾ ਜਿਹੜਾ ਸਟੰਟ ਆ, ਉਹਦੇ ਕਰਕੇ ਹੀ ਇਹੋ ਜਿਹਾ ਹੋ ਰਿਹਾ। ਹਰਜੋਤ ਦੇ ਬੰਦੇ ਜਿਹੜੇ ਆ ਉੱਥੇ ਕੰਮ ਕਰਦੇ ਮੁੰਡੇ, ਉਹ ਬਾਸੋਵਾਲ ਦੇ ਦੋ ਤਿੰਨ ਹੈਗੇ ਆ, ਜਿਸ ਕਿ ਸਾਡੇ ਚਾਚੇ ਦਾ ਪੁੱਤਰ ਵੀ ਇੱਕ ਹੈਗਾ ਤੇ ਦੋ ਹੋਰ ਹੈਗੇ ਆ। ਇੱਕ ਸਾਡਾ ਟਰੱਕ ਯੂਨੀਅਨ ਪ੍ਰਧਾਨ ਹੈ ਹੈਪੀ, ਉਹ ਸਾਡਾ ਭਤੀਜਾ ਹੀ ਆ, ਉਹਦਾ ਵੀ ਰੋਲ ਜ਼ਿਆਦਾ ਹੈ ਇਸ ਕੰਮ 'ਚ। ਉਹ ਫੋਨ ਕਰ ਦਿੰਦੇ, ਪ੍ਰਸ਼ਾਸਨ ਤੋਂ ਫੋਨ ਆ ਜਾਂਦਾ, ਸਾਡੇ ਸਰਪੰਚ ਨੂੰ ਚੱਕ ਕੇ ਲਿਆਂਦੇ। ਇਸ ਤੋਂ ਪਹਿਲਾਂ ਲਿਆਏ ਸੀਗੇ ਚਿੱਟਾ ਵੇਚਦਾ, ਚੱਲ ਲੈ ਗਏ ਅਸੀਂ, ਕਾਫੀ ਕੁਝ ਹੋਇਆ। ਹੁਣ ਇਹਨੇ ਇਹ ਕਿਹਾ ਕਿ ਇਦਾਂ ਵੀ ਕਰਕੇ ਉੱਥੋਂ ਇਹ ਆ ਰਿਹਾ ਸੀਗਾ ਘਰ 'ਚ, ਤਿੰਨ ਗੱਡੀਆਂ ਗਈਆਂ ਨਹੀਂ ਗੰਪਰੇ ਚੌਂਕ ਤੋਂ, ਉਹਨਾਂ ਨੂੰ ਆਪਣੀ ਗੱਡੀ ਬਿਠਾ ਕੇ ਅਰੈਸਟ ਕਰ ਲਿਆ। ਉਹਦੇ ਵਿੱਚ ਇੱਥੇ ਆ ਕੇ ਪਰਚਾ ਕਰਤਾ।
ਇਹ ਤੁਹਾਡੇ ਸਾਹਮਣੇ ਦੇਖ ਸਕਦੇ ਜੀ, ਕਈ ਮੇਰੇ ਹਿਸਾਬ ਨਾਲ ਤਾਂ ਪਹਿਲਾਂ ਸੌਆਂ ਦਾ ਸਿਸਟਮ ਤਾ, ਹੁਣ ਤਾਂ ਹਜ਼ਾਰਾਂ 'ਚ ਹੁੰਦਾ ਜਾਇਆ ਕਰਦਾ ਪਿਆ। ਕਾਂਗਰਸੀ ਵਰਕਰ ਇੱਥੇ ਤਕਰੀਬਨ ਤਕਰੀਬਨ ਹੁੰਮ ਹੁਮਾ ਕੇ ਪਹੁੰਚਿਆ ਕਰਦੇ, ਪਰ ਮਸਲਾ ਕਿਸੇ ਨੂੰ ਵੀ ਨਹੀਂ ਪਤਾ ਵੀ ਇੱਥੇ ਹੈ ਕਿਆ ਗਾ, ਠੀਕ ਹੈ। ਔਰ ਸਾਰੇ ਇੱਥੇ ਆ ਕੇ ਇੱਕ ਦੂਏ ਦੇ ਉੱਪਰ ਦੇ ਉੱਪਰ ਚੜ੍ਹੀ ਜਾਂਦੇ, ਪਰ ਮਸਲਾ ਕਿਸੇ ਨੂੰ ਨਹੀਂ ਪਤਾ। ਇੱਕ ਗਰੀਬ ਪਰਿਵਾਰ ਹੈ ਆਪਣਾ, ਸੱਦੇਵਾਲ ਪਿੰਡ ਦੀ ਇਹ ਘਟਨਾ ਹੈ ਜਿਹੜੀ ਮੈਨੂੰ ਜਿੱਥੇ ਤੱਕ ਮੈਨੂੰ ਗਿਆਨ ਹੈ। ਉਹਨਾਂ ਕੋਲ ਕਈ ਸਾਲਾਂ ਤੋਂ ਇਹ ਪਰਿਵਾਰ ਰਿਹਾ ਕਰਦਾ ਸੀਗਾ। ਕੱਲ੍ਹ ਇਹਨਾਂ ਦੀ ਕੋਈ ਆਪਸੀ ਕੋਈ ਤੂੰ ਤੂੰ ਮੈਂ ਮੈਂ ਹੋਈ, ਉੱਥੇ ਸਰਪੰਚ ਸਾਹਿਬ ਨੇ ਇਹਨਾਂ ਨੂੰ ਕੋਈ ਜਾਤੀ ਸੂਚਕ ਸ਼ਬਦ ਕਹੇ। ਉਸ ਆਧਾਰ ਤੇ ਇਹਨਾਂ ਪਰ SC ST act ਦਾ ਮੁਕੱਦਮਾ ਹੋਇਆ ਦਰਜ। ਹੁਣ ਤੁਸੀਂ ਮੈਨੂੰ ਦੱਸੋ, ਜੇ ਕੋਈ ਕਿਸੇ ਬੰਦੇ ਦੇ ਉੱਪਰ ਕੋਈ ਜ਼ੁਲਮ ਕਰਦਾ ਹੈ, ਉਹਦੇ ਪਰ ਕਾਰਵਾਈ ਹੋ ਗਈ ਤਾਂ ਇਹ 'ਚ ਕਿਹੜਾ ਐਡਾ ਪਹਾੜ ਗਿਰ ਗਿਆ? ਆਪਾਂ ਖੁਦ, ਮੈਂ ਇਹਨਾਂ ਨਾਲ ਧਰਨੇ 'ਚ ਬੈਠਣ ਨੂੰ ਤਿਆਰ ਹੈ। ਜੇ ਅਗਰ ਇਹਨਾਂ ਨਾਲ ਕੋਈ ਧੱਕਾ ਹੋਇਆ ਤਾਂ ਮੈਂ ਖੁਦ ਧਰਨੇ 'ਚ ਬੈਠਣ ਵਾਸਤੇ ਤਿਆਰ ਹੈ।
ਪਰ ਇਹ ਕਿਹਾ ਜਾ ਰਿਹਾ ਪੋਲੀਟੀਕਲੀ ਮੋਟੀਵੇਟਡ ਹੈ ਸਾਰਾ।
ਹਰਜੋਤ ਬੈਂਸ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ! ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ! ਨਹੀਂ ਚਲੇਗੀ! ਹਰਜੋਤ ਬੈਂਸ ਮੁਰਦਾਬਾਦ! ਗੁੰਡਾਗਰਦੀ ਮੁਰਦਾਬਾਦ! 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 ਰੱਦ ਕਰੋ! ਰੱਦ ਕਰੋ! ਰੱਦ ਕਰੋ! ਪਰਚੇ ਦੀ ਰਾਜਨੀਤੀ ਬੰਦ ਕਰੋ! ਬੰਦ ਕਰੋ! ਧੋਖੇਬਾਜ਼ੀ ਨਹੀਂ ਚਲੇਗੀ! ਧੋਖੇਬਾਜ਼ੀ ਨਹੀਂ ਚਲੇਗੀ! ਧੋਖੇਬਾਜ਼ੀ ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ!
ਪੰਜਾਬ ਪੁਲਿਸ ਮੁਰਦਾਬਾਦ! ਗੁੰਡਾ SHO ਮੁਰਦਾਬਾਦ! ਗੁੰਡਾ SHO ਮੁਰਦਾਬਾਦ! ਗੁੰਡਾ SHO ਮੁਰਦਾਬਾਦ! ਗੁੰਡਾ SHO ਮੁਰਦਾਬਾਦ! ਗੁੰਡਿਆਂ ਨੂੰ ਸ਼ਹਿ ਦੇਣ ਵਾਲਾ SHO ਮੁਰਦਾਬਾਦ! ਗੁੰਡਿਆਂ ਨੂੰ ਸ਼ਹਿ ਦੇਣ ਵਾਲਾ SHO। ਤੁਹਾਡੇ ਸਾਹਮਣੇ ਗੱਲ ਕਰੀ, ਉਹ ਤੁਹਾਡੇ ਸਾਹਮਣੇ ਗੱਲ ਕਰੀ।
ਠੀਕ ਹੈ, ਮੈਂ ਨਹੀਂ ਜਾਂਦਾ। ਆਹ ਲਾਈਵ ਚੱਲਦਾ ਪਿਆ ਜੀ। ਠੀਕ ਹੈ ਜੀ।
ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਰਜੋਤ ਬੈਂਸ ਮੁਰਦਾਬਾਦ! ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਾਰਟੀਆਂ ਦੀ ਰਾਜਨੀਤੀ ਬੰਦ ਕਰੋ, ਬੰਦ ਕਰੋ।